ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rajvir Jawanda ਦੇ ਘਰ 31 ਦਿਨਾਂ ਬਾਅਦ ਆਈਆਂ ਖੁਸ਼ੀਆਂ। ਪਰਮਾਤਮਾ ਨੇ ਦਿੱਤੀ ਐਸੀ ਸੌਗਾਤ ਕਿ ਚਾਰੇ ਪਾਸੇ ਹੋ ਰਹੀ ਹੈ ਚਰਚਾ। ਮਾਤਾ ਨੇ ਮੀਡੀਆ ਸਾਹਮਣੇ ਆ ਕੇ ਆਖੀਆਂ ਐਸੀਆਂ ਗੱਲਾਂ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਸੋ ਬਣੇ ਰਹੋ ਵੀਡੀਓ ਦੇ ਅੰਤ ਤੱਕ।
Rajvir Jawanda ਦੇ ਗੀਤਾਂ ਨੇ ਪੰਜਾਬੀ ਜਵਾਨੀ ਨੂੰ ਝੂਮਣ ਤੇ ਮਜਬੂਰ ਕਰ ਦਿੱਤਾ, ਪਰ ਉਸ ਦੇ ਗੀਤਾਂ ਦੇ ਪਿੱਛੇ ਇੱਕ ਔਰਤ ਸੀ ਜੋ ਚੁੱਪਚਾਪ ਉਸ ਦੀ ਮਿਹਨਤ ਦਾ ਹਿੱਸਾ ਬਣੀ ਹੋਈ ਸੀ। ਆਓ ਗੱਲ ਕਰਦੇ ਹਾਂ ਉਸਦੀ ਪਤਨੀ ਦੀ ਕਹਾਣੀ ਦੇ ਬਾਰੇ, ਜੋ ਨਾ ਸਿਰਫ ਘਰਵਾਲੀ ਸੀ ਸਗੋਂ ਉਸ ਦੀ ਜ਼ਿੰਦਗੀ ਦਾ ਸਹਾਰਾ ਵੀ ਸੀ। Rajvir Jawanda ਦੀ ਪੈਦਾਇਸ਼ ਲੁਧਿਆਣਾ ਜ਼ਿਲ੍ਹੇ ਦੇ ਨੇੜਲੇ ਪਿੰਡ ਪੋਨਾ ਵਿੱਚ ਹੋਈ ਸੀ। ਬਚਪਨ ਤੋਂ ਹੀ ਉਸ ਨੂੰ ਗੀਤ ਨਾਲ ਬਹੁਤ ਜ਼ਿਆਦਾ ਪਿਆਰ ਸੀ, ਸੰਗੀਤ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਕਿਸਮਤ ਨੇ ਉਸ ਨੂੰ ਕਿਸੇ ਹੋਰ ਪਾਸੇ ਧੱਕ ਦਿੱਤਾ। ਉਹ ਪੰਜਾਬ ਪੁਲਿਸ ਵਿੱਚ ਇੱਕ ਕਾਂਸਟੇਬਲ ਵਜੋਂ ਨੌਕਰੀ ਕਰਦਾ ਸੀ, ਪਰ ਜਿਵੇਂ ਕਹਿੰਦੇ ਨੇ ਕਿ ਜੇ ਦਿਲ ਵਿੱਚ ਜਨੂੰਨ ਹੋਵੇ ਤਾਂ ਕੋਈ ਵੀ ਰੋਕ ਨਹੀਂ ਸਕਦਾ। ਇਹੀ ਜਨੂੰਨ Rajvir Jawanda ਨੂੰ ਗਾਇਕੀ ਵੱਲ ਖਿੱਚ ਕੇ ਲੈ ਗਿਆ। ਜਦੋਂ ਉਸਨੇ ਪੁਲਿਸ ਦੀ ਨੌਕਰੀ ਛੱਡ ਕੇ ਸੰਗੀਤ ਨੂੰ ਚੁਣਿਆ, ਉਦੋਂ ਉਸ ਦੀ ਜ਼ਿੰਦਗੀ ਦਾ ਇਹ ਸਭ ਤੋਂ ਵੱਡਾ ਇਮਤਿਹਾਨ ਸੀ। ਪਰ ਉਸ ਸਮੇਂ ਇੱਕ ਸ਼ਖਸ ਉਸ ਦੇ ਨਾਲ ਖੜ੍ਹਾ ਸੀ, ਜੋ ਸੀ ਉਸ ਦੀ ਘਰਵਾਲੀ Ashwinder Kaur. Ashwinder Kaur ਲੁਧਿਆਣੇ ਦੇ ਜਗਰਾਉਂ ਜ਼ਿਲ੍ਹੇ ਨਾਲ ਸੰਬੰਧਿਤ ਰੱਖਦੀ ਹੈ। ਉਹ ਇੱਕ ਗੁਰਸਿੱਖ ਸਧਾਰਨ ਪਰਿਵਾਰ ਵਿੱਚ ਪਲੀ ਸੀ। ਅਸ਼ਵਿੰਦਰ ਦਾ ਸੁਭਾਅ ਹਮੇਸ਼ਾ ਨਰਮ ਤੇ ਸਮਝਦਾਰ ਰਿਹਾ। ਰਾਜਵੀਰ ਨਾਲ ਉਸ ਦੀ ਮੁਲਾਕਾਤ ਕਿਸੇ ਫਿਲਮੀ ਕਹਾਣੀ ਤੋਂ ਘੱਟ ਨਹੀਂ ਸੀ। ਦੋਵੇਂ ਪਹਿਲੀ ਵਾਰ ਇੱਕ ਦੋਸਤ ਦੇ ਰਾਹੀਂ ਮਿਲੇ ਸਨ, ਜਿੱਥੇ ਉਹਨਾਂ ਦੇ ਵਿਚਕਾਰ ਗੱਲਾਂ ਹੋਣੀ ਸ਼ੁਰੂ ਹੋ ਗਈਆਂ ਤੇ ਉਹ ਗੱਲਾਂ ਦਿਲਾਂ ਤੱਕ ਪਹੁੰਚ ਗਈਆਂ। ਦੋਵਾਂ ਦੀ ਦੋਸਤੀ ਹੌਲੀ-ਹੌਲੀ ਪਿਆਰ ਵਿੱਚ ਬਦਲ ਗਈ। ਰਾਜਵੀਰ ਉਸ ਸਮੇਂ ਪੰਜਾਬ ਪੁਲਿਸ ਵਿੱਚ ਸੀ ਤੇ ਅਸ਼ਵਿੰਦਰ ਆਪਣੀ ਨੌਕਰੀ ਕਰ ਰਹੀ ਸੀ, ਪਰ ਰਾਜਵੀਰ ਦਾ ਦਿਲ ਸੰਗੀਤ ਲਈ ਧੜਕਦਾ ਸੀ। ਉਹ ਅਕਸਰ ਕਹਿੰਦਾ ਸੀ, ਜੇ ਗਾਉਣਾ ਮੇਰੀ ਰੂਹ ਹੈ ਤਾਂ ਤੂੰ ਮੇਰਾ ਸਹਾਰਾ ਹੈ। ਜਦੋਂ ਉਸਨੇ ਪੁਲਿਸ ਦੀ ਨੌਕਰੀ ਛੱਡਣ ਦਾ ਫੈਸਲਾ ਕੀਤਾ ਤਾਂ ਪਰਿਵਾਰ ਬਹੁਤ ਜ਼ਿਆਦਾ ਹਿੱਲ ਗਿਆ ਸੀ ਅਤੇ ਪਿਓ ਨੇ ਬਹੁਤ ਉਸ ਨੂੰ ਬੁਰਾ ਭਲਾ ਵੀ ਕਿਹਾ ਸੀ, ਕਿਉਂਕਿ ਬਹੁਤ ਮੁਸ਼ੱਕਤ ਨਾਲ ਉਸ ਨੂੰ ਨੌਕਰੀ ਮਿਲੀ ਸੀ। ਕਿਉਂਕਿ ਕਿਸੇ ਵੀ ਪਿਓ ਲਈ ਇੱਕ ਬਹੁਤ ਵੱਡਾ ਝਟਕਾ ਹੁੰਦਾ ਕਿ ਜੇਕਰ ਉਸ ਦਾ ਕੋਈ ਨੌਕਰੀ ਲੱਗਿਆ ਪੁੱਤ ਗਾਇਕੀ ਵੱਲ ਚੱਲ ਪਵੇ, ਉਹ ਉਸ ਲਈ ਇੰਨਾ ਆਸਾਨ ਨਹੀਂ ਹੁੰਦਾ। ਉਸ ਦੀ ਪਤਨੀ Ashwinder Kaur ਨੇ ਕਿਹਾ ਕਿ ਜੇ ਤੈਨੂੰ ਯਕੀਨ ਹੈ ਆਪਣੇ ਆਪ ਤੇ, ਆਪਣੇ ਗੀਤਾਂ ਤੇ, ਤਾਂ ਮੈਨੂੰ ਯਕੀਨ ਹੈ ਤੇਰੇ ਉੱਤੇ। ਇਹੋ ਇੱਕ ਵਾਕ ਨੇ Rajvir Jawanda ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। Rajvir Jawanda ਨੂੰ ਇੱਕ ਨਵੀਂ ਹਿੰਮਤ ਦਿੱਤੀ। ਉਹ ਗਾਇਕੀ ਦੇ ਰਸਤੇ ਤੇ ਤੁਰ ਪਿਆ। ਉਹਨਾਂ ਦੋਹਾਂ ਨੇ ਬਿਲਕੁਲ ਸਧਾਰਨ ਰੀਤੀ ਰਿਵਾਜ ਨਾਲ ਵਿਆਹ ਕਰਵਾਇਆ। ਕੋਈ ਸ਼ਾਨਦਾਰ ਫੰਕਸ਼ਨ ਨਹੀਂ ਕੀਤਾ, ਕੋਈ ਡਿਜ਼ਾਈਨਰ ਕੱਪੜੇ ਅਜਾ ਕੁਝ ਵੀ ਤਾਮਝਾਮ ਕੁਝ ਵੀ ਨਹੀਂ ਸੀ। ਸਿਰਫ ਸਾਦਾ ਵਿਆਹ ਸੀ। ਸਿਰਫ ਦੋ ਦਿਲਾਂ ਦੀ ਸਾਂਝ ਅਤੇ ਪਰਿਵਾਰ ਦੀਆਂ ਦੁਆਵਾਂ ਉਹਨਾਂ ਦੇ ਨਾਲ ਸੀ। ਉਹ ਵਿਆਹ ਜਿਸ ਵਿੱਚ ਪਿਆਰ ਸਭ ਤੋਂ ਵੱਡੀ ਦੌਲਤ ਸੀ। ਰਾਜਵੀਰ ਤੇ ਅਸ਼ਵਿੰਦਰ ਹੁਣ ਮੋਹਾਲੀ ਵਿੱਚ ਆਪਣੇ ਪਰਿਵਾਰ ਨਾਲ ਰਹਿਣ ਲੱਗ ਪਏ। ਉਹਨਾਂ ਦੇ ਕੋਲ ਦੋ ਪਿਆਰੇ ਬੱਚੇ ਹੋਏ, ਇੱਕ ਬੇਟਾ ਅਤੇ ਇੱਕ ਬੇਟੀ, ਜੋ ਕਿ ਉਹਨਾਂ ਦਾ ਸਹਾਰਾ ਬਣ ਗਏ। ਰਾਜਵੀਰ ਜਦੋਂ ਵੀ ਕਿਸੇ ਟੂਰ ਤੇ ਜਾਂਦਾ ਸੀ, ਉਸ ਦੀ ਪਤਨੀ ਘਰ ਦੇ ਸਾਰੀ ਜ਼ਿੰਮੇਵਾਰੀ ਸੰਭਾਲਦੀ ਸੀ। ਉਹ ਬੱਚਿਆਂ ਦੀ ਪੜ੍ਹਾਈ, ਪਰਿਵਾਰ ਦੇ ਕੰਮ ਅਤੇ Rajvir Jawanda ਦੇ ਸ਼ੋਅ ਦਾ ਹਿਸਾਬ ਰੱਖਦੀ ਸੀ।
ਰਾਜਵੀਰ ਅਕਸਰ ਆਪਣੇ ਸੋਸ਼ਲ ਮੀਡੀਆ ਤੇ ਪਰਿਵਾਰ ਦੀਆਂ ਤਸਵੀਰਾਂ ਪਾਉਂਦਾ ਸੀ। ਉਹ ਕਹਿੰਦਾ ਸੀ, ਮੇਰੇ ਪਿੱਛੇ ਜਿਹੜੀ ਤਾਕਤ ਖੜੀ ਹੈ, ਉਹ ਮੇਰੀ ਘਰਵਾਲੀ ਅਸ਼ਵਿੰਦਰ ਕੌਰ ਹੈ। ਕਈ ਫੈਨ ਕਹਿੰਦੇ ਸਨ ਕਿ ਅਸ਼ਵਿੰਦਰ ਉਸ ਦੀ ਮਿਸਿਜ ਮੈਨੇਜਰ ਹੈ, ਕਿਉਂਕਿ ਉਹ ਹਰ ਗੱਲ ਦਾ ਖਿਆਲ ਰੱਖਦੀ ਸੀ। ਉਹਨਾਂ ਦੀ ਜੋੜੀ ਇੱਕ ਮਿਸਾਲ ਬਣ ਗਈ ਸੀ। ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਇੱਕ ਇਹੋ ਜਿਹੀ ਜੋੜੀ ਜਿੱਥੇ ਪਿਆਰ ਤੇ ਆਦਰ ਦੋਵੇਂ ਸਨ। ਪਰ ਦੋਸਤੋ, ਜ਼ਿੰਦਗੀ ਸਿਰਫ ਖੁਸ਼ੀਆਂ ਦਾ ਹੀ ਨਾਮ ਨਹੀਂ। ਸਤੰਬਰ 2025 ਦੀ ਉਹ ਦੁਖਦਾਈ ਸਵੇਰ ਕਿਸੇ ਨੂੰ ਨਹੀਂ ਭੁੱਲ ਸਕਦੀ। ਰਾਜਵੀਰ ਹਿਮਾਚਲ ਪ੍ਰਦੇਸ਼ ਵੱਲ ਟੂਰ ਤੇ ਗਿਆ ਸੀ ਤੇ ਅਸ਼ਵਿੰਦਰ ਕੌਰ ਨੇ ਉਸ ਨੂੰ ਕਿਹਾ ਸੀ ਕਿ ਅੱਜ ਨਾ ਜਾ, ਮੈਨੂੰ ਅਜੀਬ ਜਿਹਾ ਡਰ ਲੱਗ ਰਿਹਾ ਹੈ। ਪਰ ਰਾਜਵੀਰ ਹੱਸ ਕੇ ਬੋਲੇ, ਚਿੰਤਾ ਨਾ ਕਰ, ਮੈਂ ਸ਼ਾਮ ਤੱਕ ਘਰ ਵਾਪਸ ਆ ਜਾਵਾਂਗਾ। ਪਰ ਵੀਰ Rajvir Jawanda ਨੂੰ ਇਹ ਨਹੀਂ ਸੀ ਪਤਾ ਕਿ ਉਹ ਕਦੇ ਮੁੜ ਕੇ ਵਾਪਸ ਜਿਉਂਦਾ ਘਰ ਨਹੀਂ ਆਵੇਗਾ। ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਰਾਹ ਵਿੱਚ ਰਾਜਵੀਰ ਦੀ ਬਾਈਕ ਦਾ ਐਕਸੀਡੈਂਟ ਹੋ ਗਿਆ ਸੀ। ਖਬਰ ਆਈ ਕਿ ਉਸ ਨੂੰ ਬਹੁਤ ਜ਼ਿਆਦਾ ਡੂੰਘੀਆਂ ਸੱਟਾਂ ਲੱਗੀਆਂ ਹਨ ਤੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ। ਜਿਵੇਂ ਇਹ ਖਬਰ ਅਸ਼ਵਿੰਦਰ ਕੌਰ ਤੱਕ ਪਹੁੰਚੀ, ਉਹ ਬਿਨਾਂ ਕੁਝ ਸੋਚੇ ਸਮਝੇ ਮੋਹਾਲੀ ਦੇ ਹਸਪਤਾਲ ਲਈ ਨਿਕਲ ਪਈ। ਉਹ ਦਿਨ ਤੇ ਰਾਤ ਹਸਪਤਾਲ ਦੇ ਬਾਹਰ ਬੈਠੀ ਅੱਖਾਂ ਵਿੱਚ ਹੰਝੂ ਬਹਾਉਂਦੀ ਰਹੀ। ਸਾਰਾ ਦਿਨ ਵਾਹਿਗੁਰੂ ਦਾ ਨਾਮ ਜਪਦੀ ਰਹੀ। 14 ਦਿਨ ਤੱਕ ਰਾਜਵੀਰ ਵੈਂਟੀਲੇਟਰ ਤੇ ਰਿਹਾ। ਡਾਕਟਰ ਕਹਿੰਦੇ ਸਨ, ਉਮੀਦ ਬਹੁਤ ਘੱਟ ਹੈ, ਪਰ ਅਸ਼ਵਿੰਦਰ ਨੇ ਕਦੇ ਵਿਸ਼ਵਾਸ ਨਹੀਂ ਟੁੱਟਣ ਦਿੱਤਾ। ਉਹ ਹਰ ਰੋਜ਼ ਅਰਦਾਸਾਂ ਕਰਦੀ ਸੀ, ਮੇਰੇ ਵਾਹਿਗੁਰੂ, ਮੇਰੇ ਬੱਚਿਆਂ ਦਾ ਪਿਤਾ ਬਚਾ ਲਓ। ਹਸਪਤਾਲ ਵਿੱਚ ਆਉਂਦੇ ਹਰ ਰਿਸ਼ਤੇਦਾਰ ਨੂੰ ਉਹ ਹਿੰਮਤ ਦੇਣ ਦੀ ਕੋਸ਼ਿਸ਼ ਕਰਦੀ ਸੀ। ਉਹ ਅਸਲ ਮਾਂ, ਅਸਲ ਪਤਨੀ ਅਤੇ ਅਸਲ ਸ਼ੇਰਦਿਲ ਔਰਤ ਹੈ। Rajvir Jawanda ਦੇ ਦੋਸਤ ਕਹਿੰਦੇ ਸਨ, ਅਸ਼ਵਿੰਦਰ ਭਾਵੇਂ ਚੁੱਪਚਾਪ ਸੀ, ਪਰ ਪੱਥਰ ਦੀ ਤਰ੍ਹਾਂ ਮਜ਼ਬੂਤ ਔਰਤ ਸੀ। ਇਸ ਤਰੀਕੇ ਦੀ ਔਰਤ ਅਸੀਂ ਕਦੇ ਨਹੀਂ ਦੇਖੀ। ਉਹ ਹਰ ਰੋਜ਼ ਡਾਕਟਰਾਂ ਦੇ ਨਾਲ ਗੱਲ ਕਰਦੀ, ਦਵਾਈਆਂ ਦੀ ਸੂਚੀ ਬਣਾਉਂਦੀ ਤੇ ਘਰ ਦੇ ਕੰਮਕਾਰ ਵੀ ਸੰਭਾਲਦੀ। ਉਸ ਦੀ ਜ਼ਿੰਦਗੀ ਦਾ ਬਸ ਇੱਕੋ ਹੀ ਮਕਸਦ ਸੀ, ਆਪਣੇ ਪਤੀ ਨੂੰ ਦੁਬਾਰਾ ਹੱਸਣਾ ਖੇਡਦਾ ਦੇਖਣਾ। ਪਰ ਦੋਸਤੋ, ਕਿਸਮਤ ਨੇ ਇੱਕ ਵਾਰ ਫਿਰ ਇਹੋ ਜਿਹਾ ਮੋੜ ਦਿੱਤਾ ਜੋ ਕਿਸੇ ਨੇ ਸੋਚਿਆ ਨਹੀਂ ਸੀ। ਪਰ Rajvir Jawanda ਨੇ ਆਪਣੀ ਆਖਰੀ ਸਾਹ ਲੈ ਲਈ। ਉਹ ਹਮੇਸ਼ਾ ਲਈ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਚਲਾ ਗਿਆ। ਹਸਪਤਾਲ ਦੇ ਬਾਹਰ ਜਦੋਂ ਅਸ਼ਵਿੰਦਰ ਨੂੰ ਇਹ ਖਬਰ ਮਿਲੀ ਕਿ ਉਸ ਦਾ ਸਿਰ ਦਾ ਸਾਈਂ ਇਸ ਜਹਾਨ ਤੋਂ ਚਲਾ ਗਿਆ ਹੈ, ਫਿਰ ਉਸ ਦੇ ਹੱਥਾਂ ਦੀਆਂ ਚੂੜੀਆਂ ਟੁੱਟ ਗਈਆਂ, ਅੱਖਾਂ ਦੇ ਵਿੱਚ ਹੰਝੂ ਵਗਣ ਲੱਗ ਪਏ। ਪਰ ਉਸਨੇ ਇੱਕ ਵਾਰ ਵੀ ਗਿਲਾ ਨਹੀਂ ਕੀਤਾ, ਨਾ ਕੋਈ ਸ਼ਿਕਵਾ ਕੀਤਾ ਅਤੇ ਕਿਹਾ, ਮੈਨੂੰ ਮਾਣ ਹੈ ਆਪਣੇ ਸਿਰ ਦੇ ਸਾਈਂ ਤੇ ਕਿ ਮੈਂ ਇੱਕ ਇਹੋ ਜਿਹੇ ਬੰਦੇ ਦੇ ਜੀਵਨ ਸਾਥੀ ਰਹੀ ਹਾਂ ਜਿਸ ਨੂੰ ਪੂਰਾ ਪੰਜਾਬ ਪਿਆਰ ਕਰਦਾ ਸੀ। ਉਸਦੇ ਇਹ ਸ਼ਬਦ ਸੁਣ ਕੇ ਹਰ ਕਿਸੇ ਦੇ ਅੱਖਾਂ ਭਰ ਆਈਆਂ। ਅੱਜ ਵੀ ਉਹ ਆਪਣੇ ਬੱਚਿਆਂ ਨੂੰ ਕਹਿੰਦੀ ਹੈ, ਤੁਹਾਡੇ ਪਾਪਾ ਹੀਰੋ ਸਨ ਤੇ ਤੁਸੀਂ ਉਹਨਾਂ ਦੀ ਤਾਕਤ ਹੋ। ਅਸ਼ਵਿੰਦਰ ਕੌਰ ਦੀ ਕਹਾਣੀ ਸਾਨੂੰ ਇਹ ਸਮਝਾਉਂਦੀ ਹੈ ਕਿ ਹਰ ਇੱਕ ਸਫਲ ਬੰਦੇ ਦੇ ਪਿੱਛੇ ਇੱਕ ਅਣਜਾਣ ਤਾਕਤ ਹੁੰਦੀ ਹੈ। Rajvir Jawanda ਦੇ ਗੀਤਾਂ ਵਿੱਚ ਜਿੱਥੇ ਪਿਆਰ ਸੀ, ਮਿਠਾਸ ਸੀ, ਉੱਥੇ ਉਸ ਦੀ ਘਰਵਾਲੀ ਦੀ ਪ੍ਰੇਰਣਾ ਵੀ ਸੀ। ਉਹ ਚੁੱਪਚਾਪ ਰਹਿ ਕੇ ਵੀ ਉਸ ਦੇ ਜੀਵਨ ਦੀ ਰੋਸ਼ਨੀ ਬਣੀ। ਇੱਕ ਔਰਤ ਲਈ ਸਭ ਤੋਂ ਵੱਡਾ ਇਹ ਸਦਮਾ ਉਦੋਂ ਹੁੰਦਾ ਹੈ ਜਦੋਂ ਉਸ ਦਾ ਸਿਰ ਦਾ ਸਾਈਂ ਉਸ ਦੇ ਸਿਰ ਤੋਂ ਚਲਾ ਜਾਂਦਾ ਹੈ, ਇਸ ਜਹਾਨ ਤੋਂ ਚਲਾ ਜਾਂਦਾ ਹੈ, ਜਿਸ ਕਰਕੇ ਪਰਿਵਾਰ ਸਮੇਤ ਉਹ ਅੰਦਰ ਤੱਕ ਟੁੱਟ ਜਾਂਦੇ ਹਨ। ਕੋਈ ਹਿੰਮਤ ਵਾਲੀ ਔਰਤ ਹੁੰਦੀ ਹੈ ਜਿਹੜੀ ਆਪਣੇ ਪਰਿਵਾਰ ਨੂੰ ਬੰਨ੍ਹ ਕੇ ਰੱਖਦੀ ਹੈ ਤੇ ਅਸ਼ਵਿੰਦਰ ਉਹਨਾਂ ਵਿੱਚੋਂ ਇੱਕ ਹੈ। ਜਿੱਥੇ ਉਹ ਆਪਣੇ ਪਰਿਵਾਰ ਨੂੰ ਹੌਸਲਾ ਦਿੰਦੀ ਹੈ, ਉੱਥੇ ਉਹ ਆਪਣੀ ਸੱਸ ਨੂੰ ਵੀ ਹੌਸਲਾ ਦਿੰਦੀ ਹੈ ਅਤੇ ਕਹਿੰਦੀ ਹੈ, ਮਾਤਾ ਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਡਾ ਪੁੱਤ ਬਣ ਕੇ ਤੁਹਾਡੀ ਸੇਵਾ ਕਰਾਂਗੀ। ਕੁਝ ਦਿਨ ਪਹਿਲਾਂ Rajvir Jawanda ਦਾ ਪਿਤਾ ਸਰਦਾਰ ਕਰਮ ਸਿੰਘ ਜਵੰਦਾ ਵੀ ਇਸ ਜਹਾਨ ਨੂੰ ਛੱਡ ਕੇ ਚਲੇ ਗਏ ਸਨ।
ਅਜੇ ਉਹਨਾਂ ਤੇ ਦੁੱਖਾਂ ਦਾ ਪਹਾੜ ਤਾਂ ਅਜੇ ਪੂਰੀ ਤਰ੍ਹਾਂ ਹਟਿਆ ਵੀ ਨਹੀਂ ਸੀ ਕਿ ਉਹਨਾਂ ਦੇ ਉੱਤੇ ਇੱਕ ਦੁੱਖਾਂ ਦਾ ਪਹਾੜ ਹੋਰ ਟੁੱਟ ਪਿਆ। ਇੱਕ ਸੋਹਣਾ ਸੁਨੱਖਾ ਜਵਾਨ ਗੱਭਰੂ ਗਾਇਕ ਸਦਾ ਸਦਾ ਲਈ ਇਸ ਜਹਾਨ ਤੋਂ ਚਲਾ ਗਿਆ। ਸਾਡੇ ਸਾਰਿਆਂ ਵੱਲੋਂ ਪਰਮਾਤਮਾ ਅੱਗੇ ਇਹ ਅਰਦਾਸ ਹੈ ਕਿ ਵਾਹਿਗੁਰੂ Rajvir Jawanda ਨੂੰ ਅਤੇ ਉਹਨਾਂ ਦੇ ਪਿਓ ਕਰਮ ਸਿੰਘ ਨੂੰ ਆਪਣੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਉਦਮ ਬਖਸ਼ੇ। ਪਰਮਾਤਮਾ ਸਭ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖੇ। ਉਸ ਜੀਵਨ ਸਾਥੀ ਲਈ ਬਹੁਤ ਔਖਾ ਹੁੰਦਾ ਹੈ ਜਿਸ ਨੇ ਚਾਰ ਲਾਵਾਂ ਲੈ ਕੇ ਆਪਣੇ ਜੀਵਨ ਸਾਥੀ ਦੇ ਨਾਲ ਆਪਣੀ ਪੂਰੀ ਜ਼ਿੰਦਗੀ ਬਿਤਾਉਣ ਦਾ, ਸਾਥ ਨਿਭਾਉਣ ਦਾ ਵਾਅਦਾ ਕੀਤਾ ਹੁੰਦਾ ਹੈ। ਸੋ ਇਹ ਕਹਾਣੀ ਕਿਸੇ ਪ੍ਰੇਰਣਾ ਤੋਂ ਘੱਟ ਨਹੀਂ। ਸੋ ਤੁਹਾਡਾ ਇਸ ਪੂਰੀ ਖਬਰ ਉੱਤੇ ਕੀ ਸੋਚਣਾ ਹੈ, ਇਸ ਪੂਰੀ ਕਹਾਣੀ ਉੱਤੇ ਕੀ ਸੋਚਣਾ ਹੈ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਆਪ ਜੀ ਨੂੰ ਇਹ ਖਬਰ ਚੰਗੀ ਲੱਗੀ ਤਾਂ ਹੋਰਾਂ ਵੀ ਸ਼ੇਅਰ ਜ਼ਰੂਰ ਕਰ ਦਿਓ। ਲਾਈਕ ਕਰਕੇ ਹਾਈਪ ਵਾਲੇ ਬਟਨ ਨੂੰ ਦਬਾਉਣਾ ਨਾ ਭੁੱਲਣਾ, ਕਿਉਂਕਿ ਜੇਕਰ ਤੁਸੀਂ ਹਾਈਪ ਕਰਦੇ ਹੋ ਤਾਂ ਇਹ ਖਬਰ ਹੋਰ ਲੋਕਾਂ ਤੱਕ ਵੀ ਪਹੁੰਚੇਗੀ। ਸੋ ਇਸ ਖਬਰ ਨੂੰ ਹੋਰ ਲੋਕਾਂ ਤੱਕ ਪਹੁੰਚਾਉਣ ਦਾ ਯਤਨ ਸਫਲ ਹੋ ਸਕੇ, ਐਸੀ ਆਪ ਜੀ ਕੋਲੋਂ ਅਸੀਂ ਆਸ਼ਾ ਕਰਦੇ ਹਾਂ। ਖਬਰ ਸੁਣਾਉਂਦੇ ਤੋਂ ਕੋਈ ਭੁੱਲ ਚੁੱਕ ਹੋ ਗਈ ਤਾਂ ਅਸੀਂ ਖਿਮਾ ਦੇ ਯਾਚਕ ਹਾਂ। ਸਬਸਕ੍ਰਾਈਬ ਕਰ ਲੈਣਾ ਜੀ। ਮਿਲਦੇ ਹਾਂ ਇੱਕ ਨਵੀਂ ਖਬਰ ਦੇ ਨਾਲ, ਤਦ ਤੱਕ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।